ਲੈ ਵੀ ਮਿੱਤਰੋ, ਅੱਜ ਆਪਾਂ ਖੜੇ ਆ ਰਾਮਪੁਰਾ ਪਿੰਡ ਰੋਡ, ਸਾਹਮਣੇ ਨਕਈ ਸਾਹਿਬ ਦੀ ਕੋਠੀ ਤੇ ਇੱਧਰ ਆ ਰਾਮਪੁਰਾ ਪਿੰਡ ਰੋਡ ਹੈ। ਤੇ ਅੱਜ ਆਪਾਂ ਆ ਬਾਈ ਢਿੱਲੋਂ ਬੈਟਰੀ ਹਾਊਸ, ਰਾਮਪੁਰਾ ਪਿੰਡ ਰੋਡ ਤੇ। ਅੱਜ ਆਪਾਂ ਇਹਨਾਂ ਨਾਲ ਬੈਟਰੀਆਂ ਬਾਰੇ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਇਹਨਾਂ ਕੋਲੇ ਕਿਹੜੇ ਕਿਹੜੇ ਬ੍ਰਾਂਡ ਆ, ਕੀ ਕੀ ਚੀਜ਼ਾਂ ਨੇ ਇਹਨਾਂ ਕੋਲੇ, ਕਿਹੜੀਆਂ ਕਿਹੜੀਆਂ ਬੈਟਰੀਆਂ ਇਹਨਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਇਹ ਢਿੱਲੋਂ ਸਾਹਿਬ, ਤੁਹਾਡੇ ਕੋਲੇ ਵੀ ਕਿਹੜੇ ਕਿਹੜੇ ਬ੍ਰਾਂਡ ਰੱਖੇ ਆ ਤੁਸੀਂ ਬੈਟਰੀਆਂ ਤੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀਆਂ ਤੁਹਾਡੇ ਕੋਲੇ, ਸਕੂਟਰੀਆਂ ਦੀਆਂ, ਮੋਟਰਸਾਈਕਲਾਂ ਦੀਆਂ ਜਾਂ ਹੋਰ ਸਾਰੀਆਂ ਚੀਜ਼ਾਂ ਤੁਹਾਡੇ ਕੋਲੇ, ਮਤਲਬ ਕਹਿ ਦਈਏ ਆਪਾਂ ਵੀ ਹਰ ਤਰ੍ਹਾਂ ਦੀ ਬੈਟਰੀ ਆ ਤੁਹਾਡੇ ਕੋਲੇ?
ਹਾਂਜੀ ਬਾਈ ਜੀ, ਆਪਣੇ ਕੋਲ ਸਾਰੀਆਂ ਬੈਟਰੀਆਂ, ਹਰ ਪ੍ਰਕਾਰ ਦੀ ਬੈਟਰੀ ਮਿਲੂ ਤੁਹਾਨੂੰ। ਈ ਰਿਕਸ਼ੇ ਹੋ ਗਏ, ਆਟੋ ਰਿਕਸ਼ੇ ਹੋ ਗਏ, ਮੋਟਰਸਾਈਕਲ, ਟਰੈਕਟਰ, ਸਕੂਟਰੀਆਂ, ਸਾਰੇ ਤਰ੍ਹਾਂ ਦੀਆਂ ਬੈਟਰੀਆਂ ਆਪਣੀਆਂ।
ਠੀਕ ਹੈ ਜੀ।
ਆਇਓ ਤੁਹਾਨੂੰ ਦਿਖਾ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ, ਮੈਨੂੰ ਦਿਖਾਓ।
ਆਹ ਆਪਣੇ ਇਨਵਰਟਰ ਹੋ ਗਏ, ਜਿਹੜੇ ਆਪਣੇ ਘਰੇ ਇਨਵਰਟਰ ਨਾਲ ਲੱਗਦੇ ਇਨਵਰਟਰ ਹੈ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਵੀ ਤੁਹਾਨੂੰ 2 ਸਾਲ ਦੀ ਗਾਰੰਟੀ 'ਚ ਮਿਲ ਜਾਣਗੇ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ।
2 ਸਾਲ ਦੀ ਗਾਰੰਟੀ ਇਹਨਾਂ ਦੀ।
ਇਹ ਤੁਹਾਡੀ ਗਾਰੰਟੀ ਹੈ ਕਿ ਵਾਰੰਟੀ ਹੈ ਜੀ?
ਨਹੀਂ, ਗਾਰੰਟੀ ਹੈ ਜੀ।
ਗਾਰੰਟੀ ਹੈ। ਮੰਨ ਲਓ ਜੇ ਹਾਂਜੀ ਹਾਂਜੀ,
2 ਸਾਲ ਦੇ ਵਿੱਚ ਇਹਨਾਂ ਨੂੰ ਕੁਝ ਵੀ ਹੁੰਦਾ ਜੀ, ਤੁਹਾਨੂੰ ਐ ਨਹੀਂ ਹੈਗੀ ਕਿ ਵੀ ਆਪਾਂ ਅਗਾਂਹ ਤੋਂ ਕਰਕੇ ਦੇਵਾਂਗੇ। ਜੇ ਨਾਲ ਦੀ ਨਾਲ ਆਪਣੇ ਕੋਲੇ ਆਓ ਤੇ ਆਪਦਾ ਨਵੀਂ ਚੱਕ ਕੇ ਲੈ ਜਾਓ, ਪੁਰਾਣੀ ਆਪਣੇ ਕੋਲ ਰੱਖ ਲਓ।
ਠੀਕ ਹੈ, ਠੀਕ ਹੈ ਜੀ। ਤੇ ਤੁਹਾਡੇ ਕੋਲ ਹੋਰ ਬੈਟਰੀਆਂ ਕਿਹੜੀਆਂ ਕਿਹੜੀਆਂ?
ਹਾਂਜੀ,
ਆਹ ਕਾਹਦੀਆਂ ਬੈਟਰੀਆਂ ਨੇ ਜੀ?
ਇਹ ਹੋ ਗਈਆਂ ਜੀ, ਇਹ ਬੁਲਟ ਦੀ ਬੈਟਰੀ ਹੋ ਗਈ, ਸਕੂਟਰੀ ਦੀ ਹੋ ਗਈ, ਆਪਣੇ ਸੈਲਫ ਸਟਾਰਟ, ਸਾਰੇ ਕਾਹੇ ਦੀਆਂ ਬੈਟਰੀਆਂ ਮਿਲਣਗੀਆਂ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਬੈਟਰੀਆਂ ਹੋ ਗਈਆਂ ਜਿਹੜੀ, ਇਹ ਟਰੈਕਟਰ ਦੀ ਬੈਟਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਵੀ ਤੁਹਾਨੂੰ 2 ਸਾਲ ਦੀ ਗਾਰੰਟੀ ਮਿਲੂਗੀ।
ਠੀਕ ਹੈ ਜੀ।
2 ਸਾਲ ਦੇ ਵਿੱਚ ਤੁਹਾਡੀ ਬੈਟਰੀ ਨੂੰ ਕੁਝ ਵੀ ਹੁੰਦਾ, ਸਾਡੇ ਕੋਲੇ ਆ ਕੇ ਨਾਲ ਦੀ ਨਾਲ ਆਪਦੀ ਨਵੀਂ ਬੈਟਰੀ ਲੈ ਜਾਓ।
ਠੀਕ ਹੈ ਜੀ। ਇਹ ਢਿੱਲੋਂ ਸਾਹਿਬ, ਐਂ ਹੁੰਦਾ ਵੀ ਆਪਾਂ ਦੇਣ ਵੇਲੇ ਕੁਝ ਹੋਰ ਹੁੰਦੇ ਆ, ਹਨਾ ਜੀ, ਤੇ ਜਦੋਂ ਕੋਈ ਮੰਨ ਲਓ ਖਰਾਬੀ ਆਉਂਦੀ ਆ ਤਾਂ ਆਪਾਂ ਕਹਿ ਦਿੰਦੇ ਤੁਸੀਂ ਪਾਣੀ ਨਹੀਂ ਮੌਕੇ 'ਤੇ ਚੇਂਜ ਕੀਤਾ ਜੀ, ਤੁਸੀਂ ਐਂ ਨਹੀਂ ਕੀਤਾ, ਵੀ ਇੱਦਾਂ ਦਾ ਕੋਈ ਪਰਪਸ ਤਾਂ ਨਹੀਂ ਵੀ ਤੁਸੀਂ?
ਨਹੀਂ ਨਹੀਂ ਨਹੀਂ, ਹਾਂਜੀ, ਨਹੀਂ ਨਹੀਂ, ਇੱਦਾਂ ਦਾ ਕੋਈ ਨਹੀਂ ਜੀ। ਜਦੋਂ ਤੁਹਾਨੂੰ 2 ਸਾਲ ਦੀ ਗਾਰੰਟੀ ਆਪਾਂ ਦੇਤੀ ਤਾਂ ਉਹ ਗਾਰੰਟੀ ਆ 2 ਸਾਲ ਦੀ, ਵਾਰੰਟੀ ਨਹੀਂ।
ਠੀਕ ਹੈ ਜੀ। ਮੰਨ ਲਓ ਜੇ ਇੱਕ ਦਿਨ ਵੀ ਰਹਿ ਗਿਆ, ਤੁਸੀਂ ਫਿਰ ਵੀ ਬਦਲ ਦਿਓਗੇ?
ਫੇਰ ਵੀ ਆਪਣੇ ਕੋਲ ਆ ਕੇ ਨਵੀਂ ਚੱਕ ਕੇ ਲੈ ਜਾਓ ਤੁਸੀਂ। ਐ ਨਹੀਂ ਤੁਹਾਨੂੰ ਕਹਿੰਦੇ ਵੀ ਆਪਾਂ ਰੁਕ ਜਾਓ, ਨਾਲ ਦੀ ਨਾਲ ਤੁਹਾਨੂੰ ਨਵੀਂ ਬੈਟਰੀ ਮਿਲ ਜੂ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਬੈਟਰੀਆਂ ਜੀ ਜਿਹੜੀਆਂ ਪਈਆਂ ਤੁਹਾਡੇ ਕੋਲ, ਇਹ ਇਹ ਇਨਵਰਟਰ ਵਾਲੇ ਬੈਟਰੀ ਆ ਗਏ, ਇਹਨਾਂ ਦੀ ਵੀ 2-2 ਸਾਲ ਦੀ ਗਾਰੰਟੀ ਹੈ ਜੀ ਫਿਰ?
ਇਹ ਆਪਣੇ ਬੈਟਰੀ ਹੋ ਗਏ ਜੀ। ਹਾਂ, ਇਨਵਰਟਰ ਦੇ ਬੈਟਰੀ ਆ ਗਏ। ਨਹੀਂ ਨਹੀਂ, ਇਹਨਾਂ ਦੀ 3 ਸਾਲ ਦੀ ਗਾਰੰਟੀ ਹੈ ਜੀ।
ਅੱਛਾ, 3 ਸਾਲਾਂ 'ਚ ਕੁਝ ਵੀ ਹੁੰਦਾ ਤਾਂ ਤੁਸੀਂ ਇਹਨੂੰ ਵੀ ਚੇਂਜ ਕਰਕੇ ਦਿਓਗੇ?
ਨਾਲ ਦੀ ਨਾਲ ਤੁਹਾਨੂੰ ਚੇਂਜ ਕਰਕੇ ਦੇਵਾਂਗੇ।
ਨਾਲ ਦੀਆਂ ਚੇਂਜ ਕਰਕੇ ਦਿਓ। ਠੀਕ ਹੈ ਜੀ।
ਭਾਵੇਂ ਤੁਹਾਨੂੰ 3 ਸਾਲਾਂ ਚੋਂ ਮਹੀਨਾ ਰਹਿ ਜੇ, ਇੱਕ ਦਿਨ ਵੀ ਰਹਿ ਗਿਆ, ਤਾਂ ਵੀ ਤੁਹਾਨੂੰ ਚੇਂਜ ਕਰਕੇ ਦੇਵਾਂਗੇ ਆਪਾਂ ਨਾਲ ਦੀ ਨਾਲ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਇਹ ਤੁਹਾਡੀਆਂ ਬੈਟਰੀਆਂ ਮਤਲਬ ਦੂਜੇ ਜਿਹੜੀਆਂ ਬੈਟਰੀਆਂ ਆਉਂਦੀਆਂ ਹੋਰ ਆ ਗਈਆਂ, ਹੋਰ ਅਲੱਗ-ਅਲੱਗ ਹਾਂਜੀ
ਇਹ ਪਤਾ ਕੀ ਗੱਲ ਹੈ ਜੀ, ਕਈ ਵਾਰੀ ਜਿਵੇਂ ਆਪਣਾ ਆਹ 90 ਨੰਬਰ ਲਿਖਿਆ ਵਾ ਬੈਟਰੀ, ਇਹ ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾ ਲਿਓ, 90 ਲਿਖਿਆ ਤਾਂ 90 ਹੀ ਹੋਊ।
ਹਾਂਜੀ ਹਾਂਜੀ, ਠੀਕ ਹੈ ਜੀ।
ਐ ਨਹੀਂ ਹੈਗਾ ਵੀ ਵਿੱਚੋਂ 80 ਨਿਕਲਿਆ ਹੋ ਜਾਂ ਐ ਹੋ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ
ਤੇ ਤੁਹਾਡਾ ਇਹ ਬਾਜ਼ਾਰ ਨਾਲੋਂ ਕੁਝ ਫਰਕ ਆ ਰੇਟ ਦਾ ਜਾਂ ਕਿਵੇਂ ਆ?
ਹਾਂਜੀ, ਰੇਟ ਦਾ ਆਪਣਾ ਬਾਜ਼ਾਰ ਨਾਲੋਂ ਫਰਕ ਆ।
ਠੀਕ ਹੈ ਜੀ।
ਬਾਜ਼ਾਰ ਨਾਲੋਂ ਆਪਣੇ ਐ ਲਾ ਲਓ ਵੀ ਤੁਹਾਨੂੰ 200-300 ਰੁਪਿਆ ਸਸਤੀ ਆਪਣੀ ਬੈਟਰੀ।
ਸਸਤੀ ਦਿਓਗੇ। ਠੀਕ ਹੈ ਜੀ।
ਹਾਂ, ਤੇ ਗਾਰੰਟੀ ਆਪਣੀ ਬੈਟਰੀ ਦੀ ਫੁੱਲ ਹੋਊਗੀ, ਆਪਣੀ ਫੁੱਲ ਗਾਰੰਟੀ ਆ ਬੈਟਰੀ ਦੀ।
ਠੀਕ ਹੈ ਜੀ।
ਤੇ ਜਿਹੜੀਆਂ ਆਹ ਬੈਟਰੀਆਂ ਆ ਗਈਆਂ ਜੀ, ਇਹ ਸਕੂਟਰੀਆਂ ਨਹੀਂ ਹੁੰਦੀਆਂ ਆਪਣੀਆਂ,
ਠੀਕ ਹੈ ਜੀ। ਹਾਂ, ਜਿਹੜੇ ਈ ਰਿਕਸ਼ਾ ਜਾਂ ਸਕੂਟਰੀਆਂ ਜਿਹੜੀਆਂ ਅੱਜ ਕੱਲ੍ਹ।
ਈ ਰਿਕਸ਼ੇ ਹੋ ਗਏ, ਜਿਵੇਂ ਆਟੋ ਵਾਲੇ ਈ ਰਿਕਸ਼ੇ ਹੋ ਗਏ, ਉਹਨਾਂ ਦੀਆਂ ਬੈਟਰੀਆਂ ਪਈਆਂ।
ਹਾਂ, ਹਾਂਜੀ ਹਾਂਜੀ ਹਾਂਜੀ,
ਇਹਦੀ ਗਾਰੰਟੀ ਤੁਹਾਨੂੰ ਮਿਲੂਗੀ ਸਾਲ ਦੀ।
1 ਸਾਲ ਦੀ ਗਾਰੰਟੀ ਹੈ।
ਹਾਂ,
ਮੈਂ 1 ਸਾਲ ਦੇ ਵਿੱਚ ਜੇ ਕੁਝ ਵੀ ਹੁੰਦਾ ਤਾਂ ਤੁਸੀਂ ਉਹਨੂੰ ਵੀ ਚੇਂਜ ਕਰਕੇ ਦਿਓ।
ਚੇਂਜ ਕਰਕੇ ਦੇਵਾਂਗੇ ਜੀ।
ਠੀਕ ਹੈ।
ਬਾਕੀ ਆਪਣੇ ਕੋਲ ਇਹਦੀਆਂ ਪੁਰਾਣੀਆਂ ਬੈਟਰੀਆਂ ਆਹ ਦੇਖੋ, ਆਹ ਦੇਖੋ ਇੱਧਰ।
ਹਾਂਜੀ, ਇਹ ਪੁਰਾਣੀਆਂ ਬੈਟਰੀਆਂ ਪਈਆਂ ਨੇ, ਹੈ ਨਾ? ਇਹ ਪੁਰਾਣੀਆਂ ਬੈਟਰੀਆਂ ਕੀ ਚਾਲੂ ਹਾਲਤ 'ਚ ਜਾਂ ਕਿਵੇਂ ਹੈ?
ਇਹ ਤੁਹਾਨੂੰ ਵਿੱਚ ਬੈਟਰੀਆਂ ਚਾਲੂ ਹਾਲਤ 'ਚ ਵੀ ਦੇ ਦਾਂਗੇ ਜੀ।
ਠੀਕ ਹੈ ਜੀ।
ਜਿਵੇਂ ਲੋਕ ਆਪਣੇ ਕੋਲੇ ਪੁਰਾਣੀਆਂ ਬੈਟਰੀਆਂ ਲਾ ਜਾਂਦੇ ਆ, ਨਵੀਆਂ ਲੈ ਜਾਂਦੇ।
ਹਾਂਜੀ ਹਾਂਜੀ, ਆਹ ਦੇਖੋ ਬਾਈ, ਪੁਰਾਣੀਆਂ ਬੈਟਰੀਆਂ ਵੀ ਬਹੁਤ ਪਈਆਂ ਇਹਨਾਂ ਕੋਲੇ, ਜਿਹੜੀਆਂ ਕਿ ਚਾਲੂ ਹਾਲਤ ਦੇ ਵਿੱਚ ਨੇ ਵੀ, ਇਹ ਵੀ ਵਧੀਆ ਪਈਆਂ ਨੇ ਹਜੇ।
ਹਾਂਜੀ, ਇਹ ਵੀ ਤੁਹਾਨੂੰ ਬੈਟਰੀਆਂ ਵਧੀਆ ਹਾਲਤ 'ਚ ਮਿਲ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਕਿਸੇ ਨੇ ਡੰਗ ਸਾਰਨਾ ਹੁੰਦਾ ਤਾਂ
ਹੂੰ
ਠੀਕ ਹੈ,
ਆਪਾਂ ਉਹ ਵੀ ਤੁਹਾਨੂੰ ਚਾਲੂ ਹਾਲਤ 'ਚ ਦੇ ਦਿਆ ਕਰਾਂਗੇ।
ਹੂੰ ਹੂੰ
ਪੁਰਾਣੀ
ਠੀਕ ਹੈ, ਠੀਕ ਹੈ ਜੀ।
ਹੂੰ
ਤੇ ਆਹ ਤੁਹਾਡੇ ਕੋਲੇ
ਬੈਟਰੀ ਵੀ ਆਪਣੇ ਕੋਲੇ ਪਈ ਹੈ।
ਜਿਵੇਂ ਹਾਂ ਢੋਲੀ ਪਈ ਹੈ, ਢੋਲੀ ਦੀ ਵੀ ਬੈਟਰੀ ਹੁੰਦੀ ਹੈ।
ਹਾਂ ਹਾਂ, ਸਪਰੇਅ ਢੋਲੀ ਦੀ ਬੈਟਰੀ ਵੀ ਹੈਗੀ ਹੈ ਜੀ ਆਪਣੇ ਕੋਲ। ਆਹ ਦੇਖੋ,
ਹਾਂਜੀ ਹਾਂਜੀ, ਕਿਹੜੀਆਂ ਨੇ?
ਹੂੰ
ਇਹਦੀ 6 ਮਹੀਨੇ ਦੀ ਗਾਰੰਟੀ ਹੈ। ਇਹ ਸਪਰੇਅ ਢੋਲੀ ਦੀ ਬੈਟਰੀ ਆ।
ਹੂੰ ਇਹ ਕਿਸਾਨ ਵੀਰਾਂ ਲਈ ਵਧੀਆ ਚੀਜ਼ ਹੈ ਇਹ ਵੀ ਇੱਕ।
ਹਾਂਜੀ,
ਇਹਦੀ ਕਿੰਨੇ ਟਾਈਮ ਦੀ ਗਾਰੰਟੀ ਹੈ ਬਾਈ?
ਇਹਦੀ ਵੀ ਗਾਰੰਟੀ?
ਇਹਦੀ ਗਾਰੰਟੀ 6 ਮਹੀਨੇ ਦੀ।
ਅੱਛਾ, 6 ਮਹੀਨੇ ਦੀ ਗਾਰੰਟੀ ਹੈ ਜੀ।
ਹਾਂਜੀ, 6 ਮਹੀਨੇ। ਇਹ ਛੋਟੀ ਬੈਟਰੀ ਆ ਗਈ ਜੀ, ਤੇ
ਹੂੰ
ਠੀਕ ਹੈ,
ਆਹ ਬੈਟਰੀ ਆ ਗਈ ਵੱਡੀ, ਵੱਡੀ ਢੋਲੀ ਦੀ ਬੈਟਰੀ ਹੈ ਜੀ।
ਇਹ ਵੱਡੀ ਦੀ।
ਠੀਕ ਹੈ ਜੀ।
ਹਾਂਜੀ, ਇਹ ਵੱਡੀ ਢੋਲੀ ਦੀ ਬੈਟਰੀ ਹੈ।
ਤੇ ਆਹ ਬਾਈ ਆ ਮੋਟਰਸਾਈਕਲਾਂ ਦੀਆਂ ਬੈਟਰੀਆਂ ਲੱਗਦੀਆਂ ਨੇ।
ਇਹ ਮੋਟਰਸਾਈਕਲ ਦੀ ਬੈਟਰੀ ਹੈ ਜੀ।
ਅੱਛਾ ਅੱਛਾ, ਇਹ ਇਹਨਾਂ ਦੀ ਗਾਰੰਟੀ?
ਇਹਦੀ ਸਾਲ ਦੀ ਗਾਰੰਟੀ ਹੈ ਜੀ।
ਅੱਛਾ, ਜੇ ਸਾਲ 'ਚ ਕੁਛ ਵੀ ਹੁੰਦਾ ਤੁਸੀਂ ਬਦਲ ਕੇ ਦਿੰਦੇ ਹੋ।
300 ਰੁਪਏ ਦੀ ਬੈਟਰੀ ਹੈ ਜੀ ਇਹ, ਸਾਲ ਦੀ ਗਾਰੰਟੀ। ਹਾਂ, ਸਾਲ ਦੇ ਵਿੱਚ ਕੁਝ ਵੀ ਹੁੰਦਾ ਇਹਨੂੰ ਤਾਂ
ਹੂੰ
ਠੀਕ
ਬਦਲ ਕੇ ਦੇਵਾਂਗੇ।
ਜਿਹੜੀ ਬਾਈ ਸਕੂਟਰੀਆਂ ਆ ਜਾਂਦੀਆਂ, ਜਿਵੇਂ ਸਕੂਟਰੀਆਂ ਇਲੈਕਟ੍ਰੋਨਿਕ ਸਕੂਟਰੀਆਂ, ਉਹਨਾਂ ਦੀਆਂ ਬੈਟਰੀਆਂ ਉਹ ਵੀ ਹੈਗੀਆਂ?
ਠੀਕ ਹੈ, ਠੀਕ ਹੈ ਬਾਈ। ਹਾਂ, ਉਹਨਾਂ ਦੀਆਂ ਆਹ ਆ ਗਈਆਂ ਬਾਈ ਕਹਿੰਦੇ ਹਨਾ।
ਉਹਨਾਂ ਦੀਆਂ ਵੀ ਹੈਗੀਆਂ, ਆਹ ਪਈਆਂ ਜੀ ਉਹਨਾਂ ਦੀਆਂ ਬੈਟਰੀਆਂ।
ਅੱਛਾ, ਉਹਨਾਂ ਦੀਆਂ ਬੈਟਰੀਆਂ ਨੇ।
ਇਹ ਕੋਈ 5 ਵਾਲੀ ਹੁੰਦੀ ਹੈ, ਕੋਈ 4 ਵਾਲੀ ਹੁੰਦੀ ਹੈ ਜੀ, ਤੇ ਉਹਨਾਂ ਦੀਆਂ ਬੈਟਰੀਆਂ ਵੀ ਆਪਣੇ ਕੋਲੇ ਹੈਗੀਆਂ।
ਹੂੰ ਹੂੰ ਤੇ
ਹਾਂਜੀ,
ਠੀਕ ਹੈ ਬਾਈ।
ਜਿਵੇਂ ਹੁਣ ਜਿਹੜੀਆਂ ਕਾਰਾਂ ਚੱਲਦੀਆਂ, ਕਾਰਾਂ ਦੀਆਂ ਬੈਟਰੀਆਂ ਜਿਹੜੀਆਂ ਮੰਨ ਲਓ ਸਾਰੀਆਂ ਕਾਰਾਂ ਜਿੰਨੀਆਂ ਵੀ ਹੈਗੀਆਂ ਜਿੰਨੇ ਤਰ੍ਹਾਂ ਦੀਆਂ,
ਸਾਰੇ ਇੱਕ ਕਾਰਾਂ ਆਪਣੇ ਕੋਲੇ। ਆਹ ਦੇਖੋ ਜੀ, ਆਹ ਕਾਰਾਂ ਦੀਆਂ ਬੈਟਰੀਆਂ ਹੀ ਆ ਸਾਰੀਆਂ।
ਇਹਨਾਂ ਦੀ ਗਾਰੰਟੀ ਵੀ ਸੇਮ 2 ਸਾਲ ਦੀ ਜਾਂ ਕਿੰਨੇ ਚਿਰ ਦੀ ਹੈ?
ਇਹਨਾਂ ਦੀ ਵਿੱਚ 2 ਸਾਲ ਦੀ ਵੀ ਹੈਗੀ ਹੈ ਜੀ, ਵਿੱਚ 1.5 ਸਾਲ ਦੀ ਵੀ ਹੈਗੀ ਹੈ ਗਾਰੰਟੀ।
ਹੂੰ
ਮਤਲਬ ਕਿ ਜਿਵੇਂ ਆਹ ਦੇਖੋ ਜੀ, ਆਹ ਬੈਟਰੀ ਹੈਗੀ, ਇਹ ਬੈਟਰੀ ਫੋਰਚੂਨਰ ਗੱਡੀ ਦੀ ਚੱਲਦੀ ਹੈ, ਇਹਦੀ ਗਾਰੰਟੀ ਤੁਹਾਨੂੰ 2 ਸਾਲ ਦੀ ਮਿਲੂਗੀ।
ਹੂੰ ਹੂੰ ਹੂੰ
ਵਿੱਚ ਬੈਟਰੀਆਂ ਆ ਗਈਆਂ, ਆਹ ਆ ਗਈਆਂ ਛੋਟੀ ਜੀ, ਜਿਵੇਂ ਆਲਟੋ ਜੈਨ ਦੀ ਹੋ ਗਈ ਜੀ, ਇਹਦੀ ਗਾਰੰਟੀ ਤੁਹਾਨੂੰ ਮਿਲੂਗੀ 1.5 ਸਾਲ ਦੀ।
ਹੂੰ ਹੂੰ ਜਿਵੇਂ ਨੋਵਾ ਵਗੈਰਾ ਲਾ ਲਓ ਜਾਂ ਕੋਈ ਸਕਾਰਪੀਓ, 2 ਸਾਲ ਦੀ ਗਾਰੰਟੀ ਹੈ।
ਹਾਂਜੀ, ਉਹਦੀ 2 ਸਾਲ ਦੀ ਗਾਰੰਟੀ ਹੈ, 2 ਸਾਲ ਦੀ। ਬਾਕੀ ਤੁਸੀਂ ਰੇਟ ਪਤਾ ਕਰਿਓ ਜੀ, ਆਪਣਾ ਰੇਟ ਜੈਨੂਅਨ ਰੇਟ ਆ, ਕੋਈ ਬਾਹਲਾ ਰੇਟ ਨਹੀਂ ਹੈਗਾ।
ਜਿਹੜੀ ਪੁਰਾਣੀ ਬੈਟਰੀ ਹੋਊ ਚਾਹੇ ਟਰੈਕਟਰ ਦੀ ਜਾਂ ਕਾਰ ਦੀ, ਉਹ ਤੁਸੀਂ ਵਿੱਚ ਕੱਟ ਲੈਂਦੇ ਹੋ?
ਹਾਂ, ਉਹ ਵਿੱਚ ਕੱਟ ਲੈਂਦੇ ਆ। ਦੇਖੋ ਜੀ, ਆਹ
ਅੱਛਾ, ਉਹ ਵਿੱਚ ਕੱਟ ਲੈਂਦੇ।
ਆਹ ਪੁਰਾਣੀਆਂ ਬੈਟਰੀਆਂ
ਸਾਰੀਆਂ ਬੈਟਰਾਂ ਆ ਗਈਆਂ ਜੀ, ਤੇ ਆ ਬਾਕੀ ਛੋਟੀਆਂ ਬੈਟਰੀਆਂ ਆ ਗਈਆਂ।
ਹੂੰ ਹੂੰ ਹੂੰ
ਸਾਰੀਆਂ ਇਹ ਪੁਰਾਣੀਆਂ ਆਪਣੀਆਂ ਵਿੱਚ ਕੱਟੀਆਂ ਹੋਈਆਂ ਬੈਟਰੀਆਂ ਜੀ।
ਜੀ।
ਹਾਂਜੀ
ਇਹ ਬਾਈ, ਜੇ ਕਿਸੇ ਨੇ ਪੁਰਾਣੀ ਬੈਟਰੀ ਵੀ ਲੈਣੀ ਹੋਈ, ਮੰਨ ਲਓ ਜਿਹੜੀ ਚਾਲੂ ਹਾਲਤ 'ਚ ਆ, ਉਹ ਵੀ ਤੁਸੀਂ ਦੇ ਦਿੰਦੇ ਹੋ?
ਹਾਂਜੀ ਹਾਂਜੀ, ਉਹ ਵੀ ਦੇ ਦਿੰਦੇ ਆਪਾਂ।
ਅੱਛਾ, ਕਿਰਾਏ ਵਗੈਰਾ ਤੇ ਵੀ ਦੇ ਦਿੰਦੇ ਹੋ ਤੁਸੀਂ ਹਨਾ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਸੀ।
ਹਾਂ, ਕਿਰਾਏ ਤੇ ਵੀ ਦੇ ਦਿੰਦੇ ਆ। ਜੇ ਕਿਸੇ ਨੇ ਉਹ ਵੀਰ ਭੈਣ ਨੇ ਕਹਿ ਦਿੰਦਾ ਵੀ ਬਾਈ ਡੰਗ ਸਾਰ ਨੂੰ ਦੇਣੀ, ਆਪਾਂ ਤਾਂ ਵੀ ਦੇ ਦਿੰਦੇ ਆ।
ਹੂੰ
ਠੀਕ ਹੈ, ਠੀਕ ਹੈ ਜੀ।
ਪੁਰਾਣੀ ਬੈਟਰੀ ਵੀ ਆਪਣੇ ਕੋਲ ਚਾਲੂ ਹਾਲਤ 'ਚ ਮਿਲੂ।
ਇੱਕ ਬਾਈ ਆ ਤੁਸੀਂ, ਇੱਕ ਤੁਸੀਂ ਆ ਲਾਇਆ ਹਨਾ, ਇਹ ਤੁਸੀਂ ਫਿਰ ਬੈਟਰੀਆਂ ਵੀ ਮਤਲਬ ਕਿ ਚਾਰਜ ਵੀ ਕਰਦੇ ਹੋ?
ਇਹ ਟੈਂਕਰ ਹੈ ਵੀਰ ਜੀ। ਹਾਂ, ਆਹ ਦੇਖੋ ਬੈਟਰੀ, ਇਹ ਆਪਾਂ ਬੈਟਰੀਆਂ ਚਾਰਜ ਕਰਕੇ, ਜਿਵੇਂ ਕੋਈ ਆ ਗਿਆ ਚਾਰਜ ਕਰਨ ਵਾਸਤੇ ਹੈ ਜੀ ਇਹ ਬੈਟਰੀ।
ਅੱਛਾ, ਟੈਂਕਰ ਹੈ। ਠੀਕ ਹੈ, ਠੀਕ ਹੈ।
ਹੂੰ
ਹਾਂ, ਇਹ ਟੈਂਕਰ ਆਪਣਾ ਵੱਡਾ, ਇਹਦੇ ਭਾਵੇਂ ਤੁਸੀਂ 8 ਬੈਟਰੀਆਂ ਇਕੱਠੀਆਂ ਲਾ ਲਓ, ਇਹ
ਅੱਛਾ,
ਹੂੰ
ਠੀਕ
8 ਬੈਟਰੀਆਂ ਇਕੱਠੀਆਂ ਚਾਰਜ ਕਰ ਸਕਦੇ।
ਹੂੰ ਲਾਈਟ ਛੱਡ ਦੋ, ਆਪਾਂ ਸਟਾਕ ਵੀ ਦਿਖਾ ਦਈਏ ਆਪਾਂ ਸਾਰੇ ਦੋਸਤਾਂ ਮਿੱਤਰਾਂ ਨੂੰ।
ਠੀਕ ਹੈ ਬਾਈ, ਠੀਕ ਹੈ। ਹਾਂ, ਲਾਈਟ ਪੂਰੀ ਹੈ।
ਹਾਂ ਹੂੰ ਹੂੰ ਆਹ ਦੇਖੋ, ਇੱਧਰ ਵੀ ਸਟਾਕ ਸਾਰਾ ਪਿਆ ਗਾ ਤੇ ਇੱਧਰ ਵੀ ਸਾਰਾ ਸਟਾਕ, ਦੁਕਾਨ ਸਾਰੀ ਭਰੀ ਪਈ ਹੈ।
ਹਾਂ, ਇੱਧਰ ਹੀ ਦਿਖਾਓ ਬਾਈ, ਆਹ ਸਾਰਾ ਇੱਧਰ ਨਾ। ਤੇ ਮੰਨ ਲਓ ਬਾਈ ਇਹਨਾਂ ਕੋਲੇ ਮੰਨ ਲਓ ਵੀ ਕਿਸੇ ਵੀ ਟਾਈਮ ਕੋਈ ਵੀ ਬੈਟਰੀ, ਕੋਈ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਕੋਈ ਬੈਟਰੀ ਲੈਣ ਆਉਣਾ ਤੁਹਾਡੇ ਕੋਲੇ ਵੀ, ਤੁਹਾਡੇ ਕੋਲੇ ਅਵੇਲੇਬਲ ਹੁੰਦੀ ਆ?
ਹਾਂਜੀ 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 ਹਾਂਜੀ, ਹਰ ਪ੍ਰਕਾਰ ਦੀ ਬੈਟਰੀ, ਹਰ ਤਰ੍ਹਾਂ ਦੀ ਬੈਟਰੀ ਆਪਣੇ ਕੋਲੇ।
ਹਰ ਤਰ੍ਹਾਂ ਦੀ ਤੁਹਾਡੇ ਕੋਲੇ ਅਵੇਲੇਬਲ ਆ ਹਨਾ। ਠੀਕ ਹੈ ਬਾਈ।
ਬਾਕੀ ਆਪਣੀ ਜਿਹੜੀ ਕੰਪਨੀ ਹੈ ਸੈਂਟਰੀ ਹੈ, ਇਹ ਕੰਪਨੀ ਦੀ ਆਪਣੀ ਫੁੱਲ ਗਾਰੰਟੀ ਹੈ,
ਹਾਂ,
ਹੂੰ
ਠੀਕ ਹੈ ਬਾਈ।
ਫੁੱਲ ਗਾਰੰਟੀ ਹੈ ਇਹ ਕੰਪਨੀ ਦੀ, ਕੋਈ ਵੀ ਕਹੇ।
ਵੀ ਵਧੀਆ ਬਾਈ, ਵੀ ਮੰਨ ਲਓ ਜਿਵੇਂ ਨਵਾਂ ਬ੍ਰਾਂਡ ਆ ਇਹ
ਹਾਂ,
ਹੂੰ
ਤੇ ਵਧੀਆ ਵਿਕ ਰਹੀ ਬਾਈ।
ਜੇ ਕੋਈ ਬੰਦਾ ਇਹਨੂੰ ਦੇਸੀ ਸਾਬਤ ਕਰ ਦਿੰਦਾ, ਇਹ ਕੰਪਨੀ ਨੇ 5 ਲੱਖ ਦਾ ਉਹ ਰੱਖਿਆ ਵਾ, ਇਨਾਮ
ਇਨਾਮ ਰੱਖ।
ਨਾਮ ਰੱਖਿਆ ਹੋਇਆ।
ਠੀਕ ਹੈ
ਰੱਖਿਆ ਵੀ ਜੇ ਕੋਈ ਕਹਦੇ ਦੇਸੀ ਹੈ, ਜਿੱਥੇ ਮਰਜ਼ੀ ਚੈੱਕ ਕਰਾ।
ਜੇ ਕੋਈ ਕਹੇ ਦੇਸੀ ਹੈ, ਕੱਲ੍ਹ ਨੂੰ ਭੱਜ ਨਾ ਜਾਏ ਕਿਤੇ ਇਹ ਗੱਲ ਤੋਂ।
ਹਾਂ, ਨਹੀਂ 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 ਨਹੀਂ,
ਬਾਈ, ਮੈਂ
ਹੂੰ
ਕੰਪਨੀ ਦਾ ਨਾਮ ਰੱਖਿਆ ਵਾ ਜੀ।
ਮੰਨ ਲਓ ਜੇ ਮੈਂ ਆਪਦੀ ਕਾਰ ਤੇ ਦਿਖਾਉਣਾ ਬਾਈ, 2 ਸਾਲਾਂ ਬਾਅਦ ਇਹਨੂੰ ਕੁਛ ਹੁੰਦਾ, ਇਹ ਨਾ ਹੋਵੇ ਤੁਸੀਂ ਮੈਨੂੰ ਕਹਿ ਦਿਓ ਵੀ ਭਾਈ ਇਹ ਬਦਲਣੀ ਨਹੀਂ ਜਾਂਦੀ, ਵੀ ਕੋਈ ਪਾਣੀ ਨਹੀਂ
ਹਾਂ ਹਾਂ, ਮੁੜ ਕੇ ਨਾ ਕਈ ਵਾਰੀ ਦੁਕਾਨਦਾਰ ਇੱਕ ਐ ਹੁੰਦਾ,
ਨਹੀਂ ਨਹੀਂ, ਪਤਾ ਕੀ ਗੱਲ ਹੈ ਵੀਰ ਜੀ, ਦੇਖੋ 2 ਸਾਲਾਂ ਬਾਅਦ ਨਹੀਂ, ਜਿਵੇਂ ਹੁਣ 2 ਸਾਲ ਦੇ ਵਿੱਚ ਵਿੱਚ ਦੀ ਗਾਰੰਟੀ ਆ ਆਪਣੀ।
ਆ ਵਿੱਚ ਵਿੱਚ ਨਹੀਂ ਕਹਿਣਾ ਜੀ, ਮੁੜ ਕੇ ਆਪਣੇ ਆਪਣੇ ਦੇਣ ਵੇਲੇ।
ਹਾਂ, ਨਹੀਂ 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 ਵੀਰ ਜੀ, ਜਦੋਂ ਮਰਜ਼ੀ।
ਉਹ ਕਈ ਵਾਰ ਐ ਹੁੰਦਾ ਬਾਈ ਵੀ ਤੁਹਾਡੀ ਗਾਰੰਟੀ ਕਾਰਡ ਲਿਆਓ ਜੀ, ਜੇ ਗਾਰੰਟੀ ਕਾਰਡ ਗੁੰਮ ਹੋ ਜਾਂਦਾ ਕਈ ਵਾਰੀ।
ਹਾਂਜੀ,
ਹੁਣ ਜੱਟਾਂ ਦੇ ਕੰਮ ਇਹੋ ਜਿਹੇ ਹੁੰਦੇ ਆ ਹਨਾ, ਦੀਵਾਲੀ ਵੇਲੇ ਸਫਾਈ ਕਰਦੇ ਅਗਲਾ ਕਾਗਜ਼ ਪੱਤਰ ਬੁੜੀਆਂ ਪਾਸੇ ਆਸੇ ਕਰ ਦਿੰਦੀਆਂ।
ਆਹ ਦੇਖੋ ਜੀ, ਇੱਕ ਹੁਣ ਆਹ ਬੈਟਰੀ ਜਿਵੇਂ ਪਈ ਆ, ਆਹ ਬੈਟਰੀ ਪਈ ਹੈ ਨਾ ਜੀ ਆਪਣੀ ਸੈਂਟਰ ਦੀ, ਇਹ ਬੈਟਰੀ 'ਚ ਦਿੱਕਤ ਆ ਗਈ ਜੀ।
ਹਾਂ। ਹੂੰ
ਆਪਾਂ ਨਾਲ ਦੀ ਨਾਲ ਬੰਦੇ ਨੂੰ ਨਵੀਂ ਬੈਟਰੀ ਦੇ ਦਿੱਤੀ ਤੇ ਆਹ ਪੁਰਾਣੀ ਰੱਖ ਲਈ। ਨਾਲ ਦੀ ਨਾਲ ਉਹਨੂੰ ਐ ਨਹੀਂ ਕਿਹਾ ਵੀ ਉਹ ਆਇਆ ਨਵੀਂ ਚੱਕ ਕੇ ਲੈ ਗਿਆ, ਪੁਰਾਣੀ ਆਪਣੇ ਕੋਲ ਰੱਖ।
ਹੂੰ
ਠੀਕ ਹੈ।
ਹਾਂਜੀ
ਮੰਨ ਲਓ ਜੇ ਕਿਸੇ ਬੰਦੇ ਤੋਂ ਗਾਰੰਟੀ ਕਾਰਡ ਹੁੰਦਾ, ਜਿਵੇਂ ਕੋਈ ਗੁੰਮ ਹੋ ਜੇ ਹਨਾ, ਤਾਂ ਫਿਰ ਤੁਸੀਂ ਉਹਦਾ ਕਿਵੇਂ ਕਰਦੇ?
ਹਾਂਜੀ ਹਾਂਜੀ ਹਾਂਜੀ,
ਤੁਹਾਡੇ ਕੋਲ ਰਿਕਾਰਡ ਹੁੰਦਾ ਕੋਈ ਉਹਦਾ?
ਆਪਣੇ ਕੋਲੇ ਸਾਰਾ ਰਿਕਾਰਡ ਆ ਜੀ ਬੈਟਰੀਆਂ ਦਾ A to Z।
ਅੱਛਾ, ਫਿਰ ਉਹ ਤਾਂ ਵੀ ਬਦਲ ਦਿਓਗੇ ਤੁਸੀਂ?
ਜਦੋਂ ਆਪਾਂ ਬੈਟਰੀ ਦੇਤੀ ਬੰਦੇ ਨੂੰ, ਨਾਲ ਦੀ ਨਾਲ ਆਪਣੇ ਕੋਲੇ ਚੜਾ ਦਿੰਦੇ ਆ।
ਹਾਂ, ਤੁਸੀਂ ਚੜਾ ਲੈਂਦੇ ਹੋ ਉੱਥੇ ਹਨਾ।
ਹਾਂਜੀ ਹਾਂਜੀ ਹਾਂਜੀ,
ਹੂੰ
ਮੰਨ ਲਓ ਬੰਦੇ ਤੋਂ ਗੁੰਮ ਹੋ ਗਿਆ ਤੇ ਤੁਸੀਂ ਆਪਦੇ ਕੋਲ ਰਿਕਾਰਡ ਕੱਢ ਕੇ ਚੇਂਜ ਕਰ ਦਿੰਦੇ ਹੋ ਬੈਟਰੀ?
ਪਤਾ ਕੀ ਗੁੰਮ ਹੋ ਗਿਆ ਜੀ, ਜਿਹੜੀ ਗਾਰੰਟੀ ਕਾਰਡ ਆ ਆਪਣੇ ਕੋਲ ਤਾਂ ਮਤਲਬ ਕਿ ਚੜਾਇਆ ਹੁੰਦਾ, ਜਿਹੜੀ ਕੰਪਨੀ ਹੈ ਇਹ ਕੰਪਨੀ ਗਾਰੰਟੀ ਕਾਰਡ ਭਾਲਦੀ ਹੈ।
ਹਾਂ, ਵੀ ਉਹ ਗਾਰੰਟੀ ਕਾਰਡ ਭਾਲਦੀ ਆ, ਉਹ ਗਾਰੰਟੀ ਕਾਰਡ ਭਾਲਦੀ।
ਹਾਂ, ਉਹ ਗਾਰੰਟੀ ਕਾਰਡ ਸਾਂਭ ਕੇ ਰੱਖੇ ਬੰਦਾ।
ਬਸ ਮਿੱਤਰੋ, ਤੁਹਾਨੂੰ ਇੱਕ ਇਹ ਵੀ ਬੇਨਤੀ ਆ, ਜਦੋਂ ਤੁਸੀਂ ਬੈਟਰੀ ਲੈਂਦੇ ਹੋ ਨਾ, ਇਹ ਜ਼ਰੂਰ ਸਾਂਭ ਕੇ ਰੱਖਿਓ।
ਹਾਂ ਹਾਂਜੀ,
ਹੂੰ
ਕਿਤੇ ਆਪਾਂ ਇਹ ਗੱਲ ਮੁੜ ਕੇ ਇਹਨਾਂ ਨੂੰ ਕਹੀਏ ਆ ਕੇ ਵੀ ਸਾਡਾ ਭਾਈ ਗਾਰੰਟੀ ਕਾਰਡ ਤਾਂ ਵੀ ਗੁੰਮ ਹੋ ਗਿਆ ਹਨਾ, ਫਿਰ ਉਹ ਕੰਪਨੀ
ਹੂੰ।
ਬਾਕੀ
ਗਾਰੰਟੀ ਕਾਰਡ ਜ਼ਰੂਰੀ
ਗਾਰੰਟੀ ਨਹੀਂ
ਇੱਕ ਆਹ ਦੇਖੋ
ਹੈ,
ਦਿੰਦੀ।
ਜੀ, ਬਾਕੀ ਆਪਣੇ ਕੋਲੇ ਸੋਲਰ ਸਿਸਟਮ ਵੀ ਹੈ।
ਹਾਂ, ਸੋਲਰ ਸਿਸਟਮ ਆ ਗਿਆ।
ਗਾਰੰਟੀ ਕਾਰਡ ਜ਼ਰੂਰੀ ਹੈ।
ਹਾਂਜੀ, ਬਾਕੀ ਸੋਲਰ ਸਿਸਟਮ ਵੀ ਹੈ, ਜੇ ਕਿਸੇ ਨੇ ਸੋਲਰ ਸਿਸਟਮ ਲਵਾਉਣਾ ਹੋਵੇ ਉਹ ਵੀ ਆਪਣਾ ਰੇਟ ਬਹੁਤ ਘੱਟ ਰੇਟ ਤੇ ਲਾਓ।
ਹਾਂ, ਗਾਰੰਟੀ ਕਾਰਡ ਜ਼ਰੂਰੀ ਹੈ ਬਾਈ, ਵੀ ਬਾਜਬ ਆ ਤੁਹਾਡਾ ਵੀ ਬਾਜ਼ਾਰ ਦੇ ਨਾਲੋਂ।
ਹਾਂਜੀ ਹਾਂਜੀ, ਬਹੁਤ
ਹੂੰ ਹੂੰ
ਇੱਕ
ਫਰਕ ਆ।
ਹੂੰ ਹੂੰ
ਬਾਈ ਹੋਰ ਵੀ ਆ, ਜਿਵੇਂ ਹੁਣ ਆਪਣੇ ਰਾਮਪੁਰੇ ਪਿੰਡ ਦੇ ਲੋਕ ਲੈਂਦੇ ਆ ਨਾ ਤੋਂ ਹਨਾ, ਤੇ ਆਪਣੀ ਸੜਕ ਕ੍ਰਾਸ ਕਰਨੀ ਬਹੁਤ ਔਖੀ ਆ।
ਹੂੰ ਹੂੰ
ਇਹ ਸਹੂਲਤ ਬਹੁਤ ਵੱਡੀ ਹੈ ਇੱਥੇ ਆਪਣੇ ਕਿਸਾਨ ਵੀਰਾਂ ਨੂੰ ਹੋਰ ਨੂੰ ਹਨਾ।
ਹੂੰ ਹੂੰ
ਜੇ ਮੰਨ ਲਓ ਕਿਸੇ ਦੀ ਬੈਟਰੀ, ਇੱਕ ਹੋਰ ਵੀ ਆ, ਤੁਸੀਂ ਜੇ ਮੰਨ ਲਓ ਕੋਈ ਤੁਹਾਨੂੰ ਫੋਨ ਕਰਦੇ ਵੀ ਘਰੇ ਘਰੇ ਜਾ ਕੇ ਵੀ,
ਆਪਾਂ ਨਾਲ ਦੀ ਨਾਲ, ਹਾਂ, ਘਰੇ ਬੈਠਾ ਬੰਦਾ ਫੋਨ ਕਰਦੇ, ਆਪਾਂ ਘਰੇ ਆ ਕੇ ਵੀ ਧਰ ਕੇ ਆਉਂਦੇ ਆ ਬੈਟਰੀ।
ਅੱਛਾ, ਧਰ ਕੇ ਆਉਂਦੇ ਹੋ।
ਹਾਂਜੀ ਹਾਂਜੀ ਹਾਂਜੀ,
ਹੂੰ
ਠੀਕ ਹੈ, ਇਹ ਬਹੁਤ ਵੱਡੀ ਸਹੂਲਤ ਆ ਬਾਈ ਜੀ ਇਹ, ਕਿਉਂਕਿ ਹੁਣ ਠੰਡ ਦਾ
ਜੇ ਘਰੇ ਬੈਠਾ ਬੰਦਾ ਫੋਨ ਕਰਦੇ ਵੀ ਬੈਟਰੀ ਹੋ ਗਈ,
ਹੂੰ।
ਮਾਹੌਲ ਆ ਨਾ,
ਆਪਾਂ ਆਪ ਰੱਖ ਕੇ ਆਵਾਂਗੇ ਜਾ ਕੇ।
ਸਰਵਿਸ ਦਿੰਦੇ ਹੋ ਤੁਸੀਂ ਘਰੇ ਵੀ ਲੋਕਲ?
ਸਰਵਿਸ ਦਿੰਦੇ ਆ,
ਹਾਂਜੀ ਹਾਂਜੀ ਹਾਂਜੀ, ਫੁੱਲ ਸਰਵਿਸ।
ਕਿੰਨੇ ਕਿਲੋਮੀਟਰ ਤੱਕ ਸਰਵਿਸ ਦੇ ਦਿੰਦੇ ਹੋ?
ਆਪਾਂ ਜੀ ਐਂ ਲਾ ਲਓ ਵੀ ਇੱਥੇ 5 ਕਿਲੋ ਦੇ ਮੀਟਰ ਦੇ ਏਰੀਏ 'ਚ,
ਏਰੀਏ 'ਚ ਸਰਵਿਸ ਦਿੰਦੇ।
ਏਰੀਏ ਦੇ ਵਿੱਚ ਸਰਵਿਸ ਦੇ ਦਿੰਦੇ ਹੋ।
ਹਾਂ, 5 ਕਿਲੋਮੀਟਰ ਦੇ ਏਰੀਏ 'ਚ ਆਪਾਂ।
ਹੂੰ ਹੂੰ।
ਠੀਕ ਹੈ।
ਤੇ ਇੱਕ ਬਾਈ ਐਡਰੈਸ ਦੁਬਾਰੇ ਬੋਲ ਦਿਓ ਤੁਹਾਡਾ, ਐਡਰੈਸ ਤੇ ਮੋਬਾਈਲ ਨੰਬਰ।
ਹਾਂਜੀ ਬਾਈ, ਤੁਸੀਂ ਇਹ ਮੋਬਾਈਲ ਨੰਬਰ ਤੇ ਐਡਰੈਸ ਆਪਣਾ ਬੋਲ ਦਿਓ।
ਐਡਰੈਸ ਆਪਣਾ ਨਕਈ ਦੀ ਕੋਠੀ ਦੇ ਬਿਲਕੁਲ ਸਾਹਮਣੇ ਆਪਣੀ ਦੁਕਾਨ ਆ, ਕਲਗੀਧਰ ਗੁਰਦੁਆਰਾ ਉਹਦੇ ਸਾਹਮਣੇ ਰਾਮਪੁਰਾ ਪਿੰਡ ਰੋਡ ਨੂੰ ਪਹਿਲੀ ਦੁਕਾਨ ਆ ਆਪਣੀ, ਨਕਈ ਦੀ ਕੋਠੀ ਦੇ ਮੂਹਰੇ।
ਹੂੰ। ਦੁਕਾਨ ਦਾ ਨਾਮ ਬੋਲ ਦਿਓ, ਨੰਬਰ ਬੋਲ ਦਿਓ।
ਢਿੱਲੋ ਬੈਟਰੀ ਹਾਊਸ ਦੁਕਾਨ ਦਾ ਨਾਮ ਹੈ ਜੀ।
ਹੂੰ
ਮੋਬਾਈਲ ਨੰਬਰ ਹੈਗਾ 9501284140, 9501284140, ਇਹ ਆਪਣਾ ਮੋਬਾਈਲ ਨੰਬਰ ਹੈ।
ਹੂੰ। ਦੋਸਤੋ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਉੱਪਰ ਲਿਖਿਆ ਹੋਇਆ, ਤੇ ਤੁਸੀਂ ਇਹ ਵੀਰਾਂ ਨਾਲ ਸੰਪਰਕ ਕਰਕੇ ਕੋਈ ਵੀ ਇਹ ਜਿਹੜੀ ਬੈਟਰੀ ਹੈ ਇਹਨੂੰ ਕੋਈ ਇਹ ਕਹਦੇ ਵੀ ਦੇਸੀ ਬੈਟਰੀ ਹੈ ਇਹ, ਤੇ 5 ਲੱਖ ਦਾ ਇਨਾਮ ਵੀ ਹੈ, ਤੇ ਜਿਹੜੀ ਕੰਪਨੀ ਵੱਲੋਂ ਦਿੱਤਾ ਜਾਣਾ, ਉਹ ਇਹ ਬਾਈਆਂ ਵੱਲੋਂ ਨਹੀਂ, ਕੰਪਨੀ ਵੱਲੋਂ ਦਿੱਤਾ ਜਾਣਾ, ਕੰਪਨੀ ਨੇ ਸ਼ਰਤ ਰੱਖੀ ਹੋਈ ਹੈ।
ਕੰਪਨੀ ਵੱਲੋਂ ਦਿੱਤਾ ਜਾਂਦਾ ਬਾਈ, ਕੰਪਨੀ ਵੱਲੋਂ 5 ਲੱਖ ਦਾ। ਹਾਂਜੀ।
ਤੇ ਰਹੀ ਗੱਲ ਬੈਟਰੀ ਦੀ, ਬੈਟਰੀ ਹੁਣ ਬਾਈ ਕਹਿੰਦੇ ਵੀ ਪੂਰੀ ਵਧੀਆ ਤੇ ਫੁੱਲ ਗਾਰੰਟੀ ਹੈ, ਤੇ ਤੁਸੀਂ ਵੱਧ ਤੋਂ ਵੱਧ ਆ ਕੇ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਬੈਟਰੀਆਂ ਇੱਥੋਂ ਆਪਣੀਆਂ ਗੱਡੀਆਂ, ਕਾਰਾਂ, ਮੋਟਰਸਾਈਕਲਾਂ, ਸਕੂਟਰੀਆਂ 'ਚ ਰਖਾ ਸਕਦੇ ਹੋ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।